ਸੋ ਅੱਗੇ ਵਧਦੇ ਹਾਂ। ਪਟਿਆਲਾ ਦੀ ਪੁਲਿਸ ਲਾਈਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਅਤੇ ਪੰਜਾਬ ਹਰਿਆਣਾ ਦੇ ਪ੍ਰਸ਼ਾਸਨ ਦੇ ਨਾਲ ਹੋਈ ਮੀਟਿੰਗ ਦਾ ਨਤੀਜਾ: ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ ਪਰ ਪ੍ਰਸ਼ਾਸਨ ਲਗਾਤਾਰ ਅਦਾਲਤ ਦੇ ਫੈਸਲਿਆਂ ਦੀਆਂ ਧੱਜੀਆਂ ਉਡਾ ਰਿਹਾ ਹੈ। ਅਸੀਂ ਆਪਣੇ ਪੱਖ ਦੇ ਤੋਂ ਲੋਕਾਂ ਦੇ ਨਾਲ ਹਾਂ, ਕਿਸੇ ਵੀ ਤਰ੍ਹਾਂ ਦੇ ਅਦਾਲਤੀ ਹੁਕਮਾਂ ਦੀ ਉਲੰਘਣਾ ਨਹੀਂ ਕੀਤੀ ਜਾ ਰਹੀ ਪਰ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਨਤੀਜਾ ਨਹੀਂ ਕੱਢ ਰਿਹਾ।
ਹਾਈ ਰੋਲ ਹੈ ਜੀ।
ਡੱਲੇਵਾਲ ਸਾਹਿਬ, ਕਿੱਦਾਂ ਦੇਖਦੇ ਹੋ, ਬਾਰਡਰ ਹਾਲੇ ਤੱਕ ਖੁੱਲੇ ਨਹੀਂ, ਜਦਕਿ ਸੁਪਰੀਮ ਕੋਰਟ ਦਾ ਵੀ ਆਰਡਰ ਆਇਆ ਕਿ ਖੋਲ੍ਹਣ, ਕਿੱਦਾਂ ਦੇਖਦੇ ਹੋ ਇਹਨੂੰ, ਕਾਰਨ ਕੀ ਮੰਨਦੇ ਹੋ?
ਯਾਰ ਮੈਨੂੰ ਔਖਾ ਹੋ ਜਾਂਦਾ ਵਾ।
ਦੇਖੋ, ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਨਜ਼ਰ ਆਉਂਦੀ ਹੈ। ਪਹਿਲਾਂ Punjab and Haryana High Court ਨੇ ਆਦੇਸ਼ ਦਿੱਤੇ ਕਿ ਰੋਡ ਖੋਲੋ, ਇਹਨੂੰ ਬੈਰੀਕੇਡਾਂ ਨੂੰ ਚੱਕੋ, ਤਾਂ ਉਹਦੇ ਖਿਲਾਫ ਉਹ ਸੁਪਰੀਮ ਕੋਰਟ ਚਲੇ ਜਾਂਦੇ ਔਰ ਸੁਪਰੀਮ ਕੋਰਟ ਜਾ ਕੇ ਅੱਜ ਵੀ ਉਹ ਬੈਰੀਕੇਡ ਨੂੰ ਅਸੀਂ ਕਹਿ ਰਹੇ ਯਾਰ, ਜਦੋਂ ਸੁਪਰੀਮ ਕੋਰਟ ਨੇ ਕਹਿਤਾ ਬੈਰੀਕੇਡ ਖੋਲੋ, ਹਾਈ ਕੋਰਟ ਨੇ ਕਹਿਤਾ ਬੈਰੀਕੇਡ ਖੋਲੋ, ਤੁਸੀਂ ਕਿਉਂ ਨਹੀਂ ਖੋਲਦੇ? ਉਹਨੂੰ ਖੋਲੋ। ਔਰ ਉਹਨੂੰ ਖੋਲਣ ਲਈ ਹਜੇ ਵੀ ਉਹ ਮਤਲਬ ਉਹਨਾਂ ਦੀ ਸੀਰੀਅਸਨੈਸ ਨਜ਼ਰ ਨਹੀਂ ਆ ਰਹੀ। ਤੋ ਸਾਡਾ ਮਤਲਬ ਇਹ ਹੈ ਕਿ ਉਹਨੂੰ ਖੋਲ੍ਹਣਾ ਚਾਹੀਦਾ। ਸਾਡਾ ਕੋਈ ਦਿੱਕਤ ਨਹੀਂ, ਸਾਡੇ ਵੱਲੋਂ ਬਿਲਕੁਲ ਬੈਰੀਕੇਡਾਂ ਤੱਕ ਵਹੀਕਲ ਜਾਂਦੇ ਨੇ, ਵਹੀਕਲ ਆਉਂਦੇ ਨੇ, ਕੋਈ ਦਿੱਕਤ ਨਹੀਂ ਹੈ। ਸਾਡਾ ਪਹਿਲਾਂ ਵੀ ਖੁੱਲ੍ਹਾ ਸੀ, ਹੁਣ ਵੀ ਖੁੱਲ੍ਹਾ ਰੱਖਣਾ ਚਾਹੁੰਦੇ ਹਾਂ, ਸਾਨੂੰ ਵੀ ਖੁੱਲ੍ਹਾ। ਹਾਂ, ਇਹ ਖੋਲ੍ਹਣ ਤਾਂ ਕਿ ਸਾਡੇ ਜਿਹੜੇ ਮੁੱਦੇ ਨੇ ਸੋ ਲੋਕਾਂ ਨੂੰ ਵੀ ਸਹੂਲਤ ਹੋਵੇ, ਸਾਡਾ ਵੀ ਇੱਥੋਂ ਮਤਲਬ ਮੋਰਚਾ ਲੈ ਕੇ ਅਸੀਂ ਆਪਦਾ ਜਿੱਥੇ ਸਾਡੀ ਮੰਗ ਆ, ਜਿਹਦੇ ਨਾਲ ਜੁੜੀ ਵੀ ਆ ਮੰਗ, ਅਸੀਂ ਉਹ ਆਪਦੀ ਮੰਗ ਦਿੱਲੀ ਜਾ ਕੇ ਰੱਖ ਸਕੀਏ। ਕਿਉਂ? ਕਿਉਂਕਿ ਦੇਖੋ, ਸਾਨੂੰ ਇੱਥੇ ਅੱਜ ਬੈਠਿਆਂ ਨੂੰ ਅਠਾਰਾਂ
ਨਾ ਠੀਕ ਹੈ, ਠੀਕ ਹੈ।
ਅੱਜ ਇੱਕੀ ਅਗਸਤ ਹੈ, ਅਠਾਰਾਂ ਫਰਵਰੀ ਤੋਂ ਇੱਕੀ ਅਗਸਤ ਤੱਕ ਦਿੱਲੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸੀ। ਤਾਂ ਇਹਦਾ ਮਤਲਬ ਸਾਡੀ ਮੰਗ ਆ ਜਿਹੜੀ ਉਹ ਦਿੱਲੀ ਨਾਲ ਰਿਲੇਟਡ ਹੈ, ਤਾਂ ਇੱਥੇ ਸਾਡੀ ਕੋਈ ਗੱਲ ਸੁਣਵਾਈ ਨਹੀਂ ਹੋ ਰਹੀ, ਤਾਂ ਫਿਰ ਸਾਨੂੰ ਦਿੱਲੀ ਜਾਣਾ ਪਏਗਾ। ਸੋ ਇਸ ਕਰਕੇ ਅਸੀਂ ਆਪਦੇ ਮਤਲਬ ਦਿੱਲੀ ਜਾਵਾਂਗੇ। ਅਗਰ ਖੁੱਲ੍ਹਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਬੜੀ ਖੁਸ਼ੀ।
ਅੱਜ ਮੀਟਿੰਗ ਹੈ ਤੁਹਾਡੀ, ਕੀ ਗੱਲਬਾਤ ਹੋਏਗੀ, ਸਿੱਟਾ ਨਿਕਲੇਗਾ ਕੁਝ, ਕੀ ਲੱਗਦਾ?
ਨਹੀਂ, ਮੈਂ ਇਹੀ ਤਾਂ ਮੈਂ ਦੱਸ ਕੇ ਤੇ ਸਾਰੀ ਹੁਣ ਗੱਲ ਹੀ ਇਹ ਦੱਸ ਕੇ ਹਟਿਆ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਦਾ ਪੱਖ ਰੱਖਿਆ ਹੈ ਕਿ ਪੰਜਾਬ ਆਪਣਾ ਸੁਪਰੀਮ ਕੋਰਟ ਦਾ ਆਦੇਸ਼ ਹੈ, ਅਸੀਂ ਉਹਦੇ ਵਿੱਚ ਗੱਲ ਦੱਸ ਦਿੱਤੀ ਆਪਦੀ ਕਿ ਸਾਡੀ ਮਤਲਬ ਸਾਡੀ ਵੱਲੋਂ ਕੋਈ ਸੜਕ ਨਹੀਂ ਰੋਕੀ ਗਈ ਔਰ ਉਹ ਉੱਥੇ ਸੜਕਾਂ ਰੋਕੀ ਗਈ ਤਾਂ ਹਰਿਆਣਾ ਗਵਰਨਮੈਂਟ ਨੇ ਰੋਕੀ। ਬੜੀ ਮਤਲਬ ਉਹ ਮੰਦਭਾਗੀ ਇਹ ਗੱਲ ਹੈ ਹਰਿਆਣਾ ਗਵਰਨਮੈਂਟ ਵੱਲੋਂ। ਨਾਲ ਦੀ ਨਾਲ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੂੰਗਾ।
ਪੁੱਛ ਲਓ ਭਾਈ।
ਹਾਈ ਸਾਹਿਬ, ਜਿਹੜਾ ਅੱਜ ਮੀਟਿੰਗ ਹੋਈ ਹੈ, ਇਹਦੇ ਪਹਿਲੇ ਪਰ ਦੱਸ।
ਹਾਂ, ਦੇਖੋ, ਅੱਜ ਜਿਹੜੀ ਮੀਟਿੰਗ ਹੋਈ ਆ ਪੰਜਾਬ ਅਤੇ ਹਰਿਆਣਾ ਦੇ ਪ੍ਰਸ਼ਾਸਨ ਅਧਿਕਾਰੀਆਂ ਨਾਲ, ਅਸੀਂ ਦੋ ਪੱਖ ਕਲੀਅਰ ਹੈ ਜਿਹੜੇ ਏਜੰਡੇ ਸੀਗੇ। ਅਸੀਂ ਤੇਰਾਂ ਫਰਵਰੀ ਤੋਂ ਪਹਿਲੋਂ ਤੇ ਹੁਣ ਵੀ ਕਹਿ ਰਹੇ ਹਾਂ, ਲਗਾਤਾਰ ਕਹਿੰਦੇ ਆ ਰਹੇ ਹਾਂ ਵੀ ਰਸਤਾ ਬੰਦ ਹੋਣ ਨਾਲ ਪੰਜਾਬ ਦਾ ਵਪਾਰੀ, ਹਰਿਆਣੇ ਦਾ ਵਪਾਰੀ, ਪੰਜਾਬ ਹਰਿਆਣੇ ਦੀ ਆਮ ਜਨਤਾ, ਟਰਾਂਸਪੋਰਟਰ, ਸਥਾਨਕ ਲੋਕ, ਸਾਰਿਆਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈਗੀ ਆ।
ਅਸੀਂ ਸਪਸ਼ਟ ਕਰਤਾ ਵੀ ਤੁਸੀਂ ਸਾਡੇ ਵੱਲੋਂ ਕੱਲ ਹੀ ਰਸਤਾ ਖੋਲ ਦਿਓ। ਪਰ ਅਸੀਂ ਅਧਿਕਾਰੀਆਂ ਨੂੰ ਕਿਹਾ ਵੀ ਤੁਸੀਂ ਅੱਜ ਸਾਡੇ ਨਾਲ ਆ ਜਾਓ, ਸਾਡੇ ਵਾਲੇ ਪਾਸੋਂ ਤਾਂ ਰਸਤਾ ਬੰਦ ਨਹੀਂ ਹੈਗਾ, ਹਰਿਆਣੇ ਵੱਲੋਂ ਬੰਦ ਆ। ਨਾਲੇ ਇਸ ਮਸਲੇ ਦਾ ਹੱਲ ਹਾਈ ਕੋਰਟ ਨੇ ਕਰਤਾ ਸੀਗਾ ਵੀ ਸੱਤਾਂ ਦਿਨਾਂ ਦੇ ਵਿੱਚ ਵੀ ਰਸਤਾ ਖੋਲ੍ਹਿਆ ਜਾਵੇ। ਹਰਿਆਣਾ ਸਰਕਾਰ ਨਹੀਂ ਸੀ ਚਾਹੁੰਦੀ ਰਸਤਾ ਖੋਲ੍ਹਣਾ, ਤਾਂ ਉਹ ਮਾਨਯੋਗ ਸੁਪਰੀਮ ਕੋਰਟ 'ਚ ਚਲੀ ਗਈ। ਇਹਦਾ ਮਤਲਬ ਉਹਨਾਂ ਦਾ ਦਿਲ ਨਹੀਂ ਕਰਦਾ ਰਸਤਾ ਖੋਲ੍ਹਣ ਵਾਸਤੇ, ਹੱਲ ਤਾਂ ਹੈਗਾ। ਅਸੀਂ ਆਪਣੇ ਵੱਲੋਂ ਹਾਂ ਪੱਖੀ ਹਾਂ, ਹੁਣ ਹੱਲ ਨਿਕਲਦਾ ਨਹੀਂ ਨਿਕਲਦਾ ਹਰਿਆਣਾ ਸਰਕਾਰ ਦਾ। ਸਰਕਾਰ ਸਾਡੇ ਨਾਲ ਮਿਲ ਬੈਠ ਕੇ ਮਸਲੇ ਦਾ ਹੱਲ ਕਰ ਕਰ ਦੇਵੇ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਅਸੀਂ ਕਿਹਾ ਗੱਲ ਕਰ ਲਓ ਜਦੋਂ ਮਰਜ਼ੀ ਕਰਨਾ। ਹੁਣ ਬੈਠ ਕੇ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਨਹੀਂ ਮੰਨਣੀਆਂ ਸਰਕਾਰ ਦੀ ਮਰਜ਼ੀ ਹੈ। ਅਸੀਂ ਹਰ ਪੱਖ ਤੋਂ ਸਰਕਾਰ ਨਾਲ ਪੋਜ਼ਿਟਿਵ ਵੇ ਨਾਲ ਚੱਲ ਰਹੇ ਹਾਂ। ਅਗਲੀ ਸਰਕਾਰ ਦੀ ਮਰਜ਼ੀ ਆ ਕਿ ਉਹ ਪੋਜ਼ਿਟਿਵ ਵੇ ਨਾਲ ਸਾਡੇ ਨਾਲ ਗੱਲ ਕਰਨਾ ਚਾਹੁੰਦੀ ਆ ਕਿ ਨਹੀਂ ਕਰਨਾ।
ਸਰ, ਲੱਗਦਾ ਨਹੀਂ ਹੈਗਾ ਹਰਿਆਣਾ ਅ, ਸਰਕਾਰ ਜਿਹੜੀ ਹੈਗੀ ਆ, ਲਗਾਤਾਰ ਉਹਨਾਂ ਨੂੰ ਕੋਰਟ ਦੇ ਆਦੇਸ਼ ਆ ਰਹੇ, ਲੇਕਿਨ ਆਦੇਸ਼ਾਂ ਦੀ ਜਿਹੜੀ ਉਹ